ਵਾਹਿਗੁਰੂ ਸਤਿਨਾਮ ਜੀ।
ਵੈਦ ਦਵਿੰਦਰ ਕੋਲੇ ਅਸੀਂ ਆਏ ਸੀ ਜੀ, ਵਰਿੰਦਰ ਸਿੰਘ ਕੋਲੇ, ਤੇ ਜੀ ਸਾਡਾ ਡਾਕਟਰਾਂ ਕੋਲੋਂ ਕੋਈ ਹੱਲ ਨਹੀਂ ਹੋਇਆ ਤੇ ਇੱਥੋਂ ਸਾਨੂੰ ਜੀ ਫਰਕ ਜਾਪਿਆ ਬਹੁਤ ਜ਼ਿਆਦਾ ਜੀ। ਬਈ ਅੱਗੇ ਨਾਲੋਂ ਠੀਕ ਆ ਜੀ ਪਹਿਲਾਂ ਨਾਲੋਂ।
ਤੇ ਬਾਈ ਹੁਣੇ ਠੀਕ ਹੋਏ ਉਸੇ ਟਾਈਮ ਹੀ?
ਹਾਂਜੀ, ਉਸੇ ਟਾਈਮ ਠੀਕ ਹੋਇਆ ਜੀ। ਅਸੀਂ ਕਹਿੰਦੇ ਇੱਥੇ ਆਓ ਜੀ ਬਾਬਾ ਜੀ ਕੋਲੇ ਤੇ ਆਪਦੇ ਜੋ ਵੀ ਦੁੱਖ ਦਲਿੱਦਰ ਆ ਸਾਰੇ ਵਧੀਆ ਅਰਮਾਨ ਲੈ ਕੇ ਜਾਓ।
ਕੀ ਨਾਂ ਸੀ ਬਾਈ ਜੀ ਆਪਣਾ?
ਮੇਰਾ ਨਾਂ ਜੀ ਕਾਬਲ ਸਿੰਘ ਹੈ ਜੀ। ਅਸੀਂ ਜੀਰੇ ਤੋਂ ਆਏ ਜੀ, ਪਿੰਡ ਬਸਤੀ ਪੰਜਾਬ ਸਿੰਘ ਵਾਲੀ ਜੀ। ਅਸੀਂ ਬਹੁਤ ਤੰਗ ਸੀਗੇ ਜੀ ਲੱਕ ਤੋਂ, ਮੇਰੇ ਤੋਂ ਤੇ ਜੀ 22 ਦਿਨ ਹੋ ਗਏ ਜੀ, ਨਾ ਉੱਠਿਆ ਜਾਂਦਾ ਸੀ, ਨਾ ਕੁਛ ਜੀ, ਨਾ ਸੁੱਤਾ ਜਾਂਦਾ ਸੀ ਰਾਤ ਨੂੰ ਵੀ। ਅਸੀਂ ਅੱਗੇ ਨਾਲੋਂ ਥੋੜਾ ਸਹੀ ਹੈ।
ਇਹ ਬਾਈ ਜੀ ਤੇ ਵਾਹਿਗੁਰੂ ਨੇ ਹੁਣੇ ਕਿਰਪਾ ਕੀਤੀ ਹੈ, ਵਿਚਾਰੇ ਦੇ ਦਰਦ ਬਹੁਤ ਸੀ, ਮਹਾਰਾਜ ਨੇ ਕਿਰਪਾ ਕੀਤੀ ਹੈ। ਜੇ ਕਿਸੇ ਹੋਰ ਵੀ ਮਾਈ ਭਾਈ ਦੇ ਦਰਦ ਹੋਵੇ, ਵੈਦ ਦਵਿੰਦਰ ਸਿੰਘ, ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਮਿਲ ਸਕਦੇ ਨੇ। ਸੇਵਾ ਕੀਤੀ ਜਾਂਦੀ ਹੈ। ਮਹਾਰਾਜ ਕਿਰਪਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।